ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮੁਲਾਜ਼ਮ ਏਕਤਾ ਜਿੰਦਾਬਾਦ! ਕਿਸਾਨ ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 700 ਇੰਸਟ੍ਰਕਟਰ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਵਿੱਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਕਨੀਕੀ ਸਿੱਖਿਆ ਮੰਤਰੀ, ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਧੰਨਵਾਦ ਸਾਥੀਓ। ਸਾਡੇ ਜਿਹੜੇ ਅਗਲੇ ਬੁਲਾਰੇ ਨੇ ਹੈਗੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਸਟੇਜ ਤੇ ਆਪਣੇ ਵਿਚਾਰ ਰੱਖਣ। ਸਾਥੀਓ, ਹੋਰ ਵੀ ਜਿਹੜੀਆਂ ਕੋਈ ਬਹੁਤ ਸਾਰੀਆਂ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਾਂ ਮੁਲਾਜ਼ਮ ਜਥੇਬੰਦੀਆਂ ਦੇ ਆਪਣੇ ਆਗੂਆਂ ਸਮੇਤ ਬਹੁਤ ਸਾਰੇ ਸਾਥੀ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਇਸ ਮੰਚ ਤੋਂ ਸਵਾਗਤ ਕੀਤਾ ਜਾਂਦਾ, ਧੰਨਵਾਦ ਕੀਤਾ ਜਾਂਦਾ ਤੇ ਨਾਲ ਦੀ ਨਾਲ ਇਹ ਵੀ ਬੇਨਤੀ ਕੀਤੀ ਜਾਂਦੀ ਆ। ਬੋਲਣਾ ਚਾਹੁੰਦਾ, ਮੇਰੇ ਨਾਲ ਮੇਰੇ ਸਾਥੀ ਨਵਨੀਤ ਜੀ ਖੜੇ ਆ, ਉਹਨਾਂ ਨੂੰ ਆ ਕੇ ਆਪਣਾ ਨਾਮ ਲਿਖਾ ਦੇਣਾ ਤਾਂ ਕਿ ਜਿਹੜਾ
ਗੋਇਲ ਹੈ ਜੀ, ਆਈ.ਟੀ.ਆਈ ਮਹਿਰਾਜ ਤੋਂ ਮੈਂ ਉੱਥੇ ਬਤੌਰ ਇੰਸਟ੍ਰਕਟਰ ਕੰਮ ਕਰਦਾ, ਇਲੈਕਟ੍ਰੀਸ਼ੀਅਨ। ਮੈਂ ਕਹਿਣਾ ਚਾਹੁੰਦਾ ਵੀ ਆਈ.ਟੀ.ਆਈ ਬਠਿੰਡਾ ਦੇ ਵਿੱਚ 2011 ਤੋਂ ਮੈਂ ਗੈਸਟ ਫੈਕਲਟੀ ਐਜ਼ ਭਲਾਈ ਵਿਭਾਗ ਸਕੀਮ ਦੇ ਵਿੱਚ 7500 ਤੇ ਵੀ ਕੰਮ ਕਰਦਾ ਰਿਹਾ। ਬਾਅਦ ਦੇ ਵਿੱਚ 4000 ਰੁਪਈਆ, 14,000 ਰੁਪਈਆ ਸਾਡੀ ਸੈਲਰੀ ਹੋ ਗਈ ਸੀ। ਇਸੇ ਦੌਰਾਨ ਕਿਉਂਕਿ ਬੰਦ ਹੋ ਜਾਂਦੀਆਂ ਇਹ ਸਕੀਮਾਂ, ਮੈਨੂੰ ਹਟਾਇਆ ਵੀ ਗਿਆ, ਫਿਰ ਦੁਬਾਰਾ ਤੋਂ ਜੁਆਇਨ ਕੀਤਾ ਹੈਗਾ ਮੈਂ ਦੁਬਾਰਾ। ਔਰ ਮੈਂ ਇਹ ਕਹਿਣਾ ਚਾਹੁੰਦਾ ਵੀ ਬਹੁਤ ਹੀ ਮੰਦਭਾਗੀ ਗੱਲ ਹੈ ਵੀ ਐਡੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਤੁਸੀਂ ਸਿਰਫ 15,000 ਰੁਪਈਆ ਦੇ ਕੇ ਇੱਕ ਇਨਸਾਨ ਨੂੰ ਇਹ ਜਲੀਲ ਕਰ ਰਹੇ ਹੋ ਕਿ ਤੁਸੀਂ ਪੜ੍ਹੇ ਲਿਖੇ ਵੀ ਹੋ ਤੇ ਤੁਸੀਂ ਮੈਨ ਪਾਵਰ ਹੋ, ਇੱਕ ਮਜ਼ਦੂਰ ਹੋ, ਤੁਹਾਡੀ ਤਨਖਾਹ ਅਸੀਂ 500 ਰੁਪਈਆ ਦੇਵਾਂਗੇ। ਐਂਡ ਇਦੋਂ ਵੱਧ ਤਾਂ ਤਨਖਾਹ ਜਿਹੜੀ ਹੈਗੀ ਹੈ ਰੋਟੀਆਂ ਪਕਾਉਣ ਵਾਲੀ ਇੱਕ ਦਿਹਾੜੀ ਲੈ ਲੈਂਦੀ ਹੈ ਜੀ।
ਅਗਲਾ ਸੰਘਰਸ਼ ਕੀ ਹੋਏਗਾ?
ਸੰਘਰਸ਼ ਇਹੀ ਹੈ ਜੀ ਵੀ ਮਰੇ ਤਾਂ ਪਏ ਹੈ ਜੀ, ਸਾਹ ਲੈ ਰਹੇ ਹੈ ਔਰ ਸਾਹ ਲੈਂਦੇ ਇਹਨਾਂ ਨੂੰ ਦੱਸੀ ਜਾਵਾਂਗੇ, ਦਰਦ ਦਿੰਦੇ ਰਵਾਂਗੇ ਵੀ ਅਸੀਂ ਤੁਹਾਡੇ ਇਸ ਇਲਾਕੇ ਦੇ ਵਸਨੀਕ ਹੈ। ਉਹ ਪੰਜਾਬ ਜਿਹੜਾ ਤੁਸੀਂ ਹਰਿਆ ਭਰਿਆ ਵਸਦਾ ਪੰਜਾਬ ਕਹਿੰਦੇ ਹੋ, ਉੱਥੇ ਲੋਕ ਮਰ ਰਹੇ ਹੈ ਔਰ ਪੜ੍ਹੇ ਲਿਖੇ ਮਰ ਰਹੇ ਹੈ। ਇਦੋਂ ਵੱਧ ਸ਼ਰਮ ਦੀ ਕੀ ਗੱਲ ਹੋਊਗੀ ਇਹਨਾਂ ਵਾਸਤੇ? ਅਸੀਂ ਜ਼ਹਿਰ ਨਾ ਖਾਈਏ, ਅਸੀਂ ਨਸ਼ੇ ਨਾ ਕਰੀਏ। ਔਰ ਇਹ ਕਹਿੰਦੇ ਹੈਗੇ ਕਿ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ, ਦਾ ਮਤਲਬ ਤਾਂ ਤੁਸੀਂ ਪੜ੍ਹੇ ਲਿਖੇ ਬੇਰੁਜ਼ਗਾਰ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹੋ। ਤੁਸੀਂ ਸਿਰਫ ਕਾਰਪੋਰੇਟ ਵਾਲਾ ਪੰਜਾਬ ਬਣਾਉਣਾ ਚਾਹੁੰਦੇ ਹੋ। ਤੁਸੀਂ ਉਹ ਚਾਹੁੰਦੇ ਹੋ ਕਿ ਸਾਨੂੰ ਖਵਾਉਂਦੇ ਰਹਿਣ ਇਹ, ਸਾਨੂੰ ਪੈਸੇ ਖਵਾਉਂਦੇ ਰਹਿਣ, ਉਹ ਬੰਦੇ ਚਾਹੀਦੇ ਤੁਹਾਨੂੰ। ਉਹ ਬੰਦੇ ਨਹੀਂ ਚਾਹੀਦੇ ਜਿਹੜੇ ਤੁਹਾਡੇ ਬੱਚਿਆਂ ਨੂੰ ਪੜ੍ਹਾਉਂਦੇ। ਉਹ ਬੱਚੇ ਨਹੀਂ ਚਾਹੀਦੇਗੇ ਕਿ ਜਿਨ੍ਹਾਂ ਨੇ ਆਪਦਾ ਦੋ ਰੋਟੀ ਫੁਲਕੇ ਬਣਾ ਕੇ ਹੱਥ ਨੂੰ ਰੱਬ ਦਾ ਸ਼ੁਕਰ ਕਰਨਾ ਹੈਗਾ। ਧੰਨਵਾਦ।
ਪ੍ਰਦਰਸ਼ਨ ਕੀਤਾ ਜਾ ਰਿਹਾ ਧੂਰੀ ਚ, ਕੀ ਕਹਿਣਾ ਇਸ ਬਾਰੇ?
ਦੇਖੋ, ਜਿਹੜੇ ਇਹ ਮੁਲਾਜ਼ਮ ਨੇ, ਜਾਂ ਦੀ ਇੱਥੋਂ ਦੀ ਜਿਹੜੀ ਇਹ ਸਰਕਾਰ ਬਣੀ ਹੈ, ਇਹ ਸਰਕਾਰ ਬਣਨ ਤੋਂ ਪਹਿਲਾਂ ਜਾਂ ਦੀ ਇਹ ਮੁਲਾਜ਼ਮਾਂ ਦੇ ਜਿੱਥੇ ਵੀ ਧਰਨਾ ਲੱਗਿਆ ਹੁੰਦਾ, ਉਸ ਧਰਨੇ ਦੇ ਵਿੱਚ ਇਹ ਜਾ ਕੇ ਬਹਿੰਦੇ ਹੁੰਦੇ ਔਰ ਇਹਨਾਂ ਨਾਲ ਗੱਲਾਂ ਕਰਦੇ ਵੀ ਇਹ ਜਿਹੜੀਆਂ ਸਰਕਾਰਾਂ ਨੇ ਵੀ ਇਹ ਤੁਹਾਡੀਆਂ ਨਹੀਂ ਸੁਣਦੀਆਂ, ਇਹ ਤੁਹਾਡੀਆਂ ਸਰਕਾਰਾਂ ਨਹੀਂ ਹੈਗੀਆਂ, ਤੁਸੀਂ ਸਾਨੂੰ ਵੋਟ ਪਾਇਓ, ਸਾਡੀ ਸਰਕਾਰ ਬਣਾਇਓ। ਤੁਸੀਂ ਜੇ ਸਾਡੀ ਸਰਕਾਰ ਬਣਾਤੀ ਤਾਂ ਅਸੀਂ ਪਹਿਲ ਦੇ ਆਧਾਰ ਦੇ ਉੱਪਰ ਜਿਹੜੇ ਤੁਹਾਡੇ ਕੱਚੇ ਮੁਲਾਜ਼ਮ ਨੇ ਇਹਨਾਂ ਨੂੰ ਅਸੀਂ ਪੱਕੇ ਬਣਾਵਾਂਗੇ, ਵੀ ਸਾਡੇ ਨਾਲ ਸਾਨੂੰ ਵੋਟਾਂ ਪਾ ਕੇ ਸਾਨੂੰ ਸੱਤਾ ਵਿੱਚ ਲਿਆਵੋ। ਜਿਹਦੀ ਇਸ ਗੱਲ ਨਾਲ ਕਰਕੇ ਵੀ ਇਹ ਇਹਨਾਂ ਨੇ ਸਰਕਾਰ ਵਿੱਚ ਹੋਂਦ ਵਿੱਚ ਆਏ ਨੇ, ਕਿਉਂਕਿ ਲੋਕਾਂ ਨੂੰ ਇਸ ਗੱਲ ਦਾ ਜਾਂਦੀ ਇਹਨਾਂ ਨੇ ਇਹ ਭਰਮ ਪਾਤਾ ਸੀ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਤੁਸੀਂ ਦੇਖੀਆਂ ਨੇ ਵੀ ਕਦੇ ਅਕਾਲੀ ਆ ਜਾਂਦੇ ਨੇ, ਕਦੇ ਕਾਂਗਰਸ ਆ ਜਾਂਦੀ ਹੈ, ਵੀ ਇਹ ਇਹਨਾਂ ਤੋਂ ਸਾਨੂੰ ਬਣਾ ਕੇ ਦੇਖੋ। ਲੋਕ ਅੱਕੇ ਹੋਏ ਤੇ ਅੱਕੇ ਹੋਏ ਲੋਕਾਂ ਨੇ ਇਹਨਾਂ ਦੀ ਸਰਕਾਰ ਬਣਾਈ। ਜਦੋਂ ਇਹਨਾਂ ਦੀ ਸਰਕਾਰ ਬਣਾਈ ਤਾਂ ਅੱਜ ਜਦੋਂ ਵੀ ਕਿਤੇ ਇਹ ਵਿਚਾਰੇ ਧਰਨਾ ਮੁਜ਼ਾਹਰਾ ਕਰਦੇ ਨੇ ਤਾਂ ਇਹਨਾਂ ਦੇ ਉੱਪਰ ਡਾਂਗ ਦੇ ਜ਼ੋਰ ਦੇ ਉੱਪਰ ਇਹਨਾਂ ਦੇ ਧਰਨੇ ਨੇ ਜਿਹੜੇ ਉਹ ਉਠਾਏ ਜਾਂਦੇ ਨੇ। ਇਸ ਕਰਕੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹ ਮੁਲਾਜ਼ਮਾਂ ਦੀ ਪਿੱਠ ਦੇ ਉੱਪਰ ਖੜ੍ਹੇ ਹਾਂ, ਇਹਨਾਂ ਦੀ ਮਦਦ ਦੇ ਉੱਪਰ ਹਾਂ ਵੀ ਇਹ ਜਿਹੜੀਆਂ ਸਰਕਾਰਾਂ ਨੇ, ਜੇ ਭਰਾਵੋ ਆਪਾਂ ਇਕੱਠੇ ਹੋ ਕੇ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਇਹਨਾਂ ਸਰਕਾਰਾਂ ਦੀ ਧੌਣ ਤੇ ਗੋਡਾ ਰੱਖ ਕੇ ਆਹ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਆਪਾਂ ਮੰਗਾਂ ਇਹਨਾਂ ਨੂੰ ਮਨਾ ਸਕੀਏ। ਇਸ ਕਰਕੇ ਅੱਜ ਅਸੀਂ ਜਥੇਬੰਦੀ ਵੱਲੋਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਮੇਰਾ ਨਾਮ ਰੇਖਾ ਰਾਣੀ, ਆਈ.ਟੀ.ਆਈ ਵੂਮਨ ਫਿਰੋਜ਼ਪੁਰ ਤੋਂ। ਮੈਂ ਆਈ.ਟੀ.ਆਈ ਦੇ ਵਿੱਚ ਐਜ਼ ਏ ਇੰਸਟ੍ਰਕਟਰ 15-16 ਸਾਲ ਤੋਂ ਬਹੁਤ ਨਿਗੁਣੀਆਂ ਜਿਹੀਆਂ ਤਨਖਾਹਾਂ ਤੇ ਅਸੀਂ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਕਿ ਇਹ ਜਿਹੜੀ ਸਰਕਾਰ ਆਮ ਸਰਕਾਰ ਆ, ਜਿਨ੍ਹਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਵਿੱਚ ਕੋਈ ਕੱਚਾ ਘਰ ਦਾ ਜਿਹੜਾ ਹੈਗਾ ਉਹ ਸੁਣਿਆ ਮੁਲਾਜ਼ਮ ਕੱਚਾ ਨਹੀਂ ਸੁਣਿਆ, ਤਾਂ ਅਸੀਂ ਇਹਨਾਂ ਤੇ ਵਿਸ਼ਵਾਸ ਕਰਕੇ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਔਰ ਸੱਤਾ ਦੇ ਵਿੱਚ ਲੈ ਕੇ ਆਂਦਾ। ਪਰ ਅੱਜ ਇੰਨੇ ਸਾਲ ਬੀਤਣ ਦੇ ਬਾਅਦ ਇਹਨਾਂ ਦਾ ਆਪਣਾ ਸਮਾਂ ਵੀ ਥੋੜ੍ਹਾ ਰਹਿ ਗਿਆ ਹੈ ਤੇ ਇਹ ਅਜੇ ਵੀ ਸਾਡੇ ਜਿਹੜੇ ਹੈਗੇ ਇਹਨਾਂ ਨਾਲ ਸਾਰਿਆਂ ਮੰਤਰੀਆਂ ਨਾਲ ਅਸੀਂ ਮੀਟਿੰਗਾਂ ਕਰ ਲਈਆਂ, ਵਿੱਤ ਮੰਤਰੀ ਨਾਲ ਕਰ ਲਈਆਂ, ਆਪਣੇ ਜਿਹੜੇ ਸਾਡੇ ਵਿਭਾਗ ਦੇ ਮੰਤਰੀ ਨੇ ਉਹਨਾਂ ਨਾਲ, ਤਕਨੀਕੀ ਸਿੱਖਿਆ ਮੰਤਰੀ ਨਾਲ ਵੀ ਜਿਹੜੀਆਂ ਅਸੀਂ ਮੀਟਿੰਗਾਂ ਕਰ ਲਈਆਂ ਨੇ, ਪਰ ਫਿਰ ਵੀ ਅੱਜ ਸਾਨੂੰ ਅਖੀਰ ਇੰਨੀਆਂ ਧੁੰਦਾਂ ਦੇ ਵਿੱਚ ਜਿਹੜਾ ਹੈਗਾ ਸੜਕਾਂ ਤੇ ਉਤਰਨਾ ਪੈ ਰਿਹਾ ਹੈ। ਜੇਕਰ ਅਸੀਂ ਸੜਕਾਂ ਤੇ ਉਤਰਦੇ ਹਾਂ ਤਾਂ ਸਾਡੇ ਜਿਹੜਾ ਹੈਗਾ ਇਹ ਮਤਲਬ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਵੀ ਤੁਸੀਂ ਸੜਕਾਂ ਤੇ ਕਿਉਂ ਉਤਰ ਰਹੇ ਹੋ। ਤਾਂ ਅਸੀਂ ਸੀਐਮ ਸਾਹਿਬ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਇਹ ਆਮ ਘਰਾਂ ਦੇ ਮੰਜਿਆਂ ਤੇ ਬੈਠ ਕੇ ਕਹਿੰਦੇ ਸੀਗੇ ਇਹ ਆਮ ਘਰਾਂ ਦਾ ਮੰਜਾ ਤੇ ਅਸੀਂ ਆਮ ਹੀ ਆ, ਤਾਂ ਉਹ ਆਮ ਜਿਹੜਾ ਮੰਜਾ ਉਹ ਅੱਜ ਕੀ ਜਹਾਜ਼ ਦਾ ਰੂਪ ਧਾਰਨ ਕਰ ਗਿਆ ਹੈ। ਜਦੋਂ ਸੀਐਮ ਸਾਹਿਬ ਉੱਤੋਂ ਦੀ ਲੰਘਦੇ ਆ ਤਾਂ ਕੀ ਉਹਨਾਂ ਨੂੰ ਥੱਲੇ ਬੈਠੇ ਜਿਹੜੇ ਕੱਚੇ ਮੁਲਾਜ਼ਮ 15,000 ਦੇ ਵਿੱਚ ਆਪਣਾ ਸ਼ੋਸ਼ਣ ਕਰਵਾ ਰਹੇ ਆ ਉਹ ਨਜ਼ਰ ਨਹੀਂ ਆਉਂਦੇ? ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਸੀਐਮ ਸਾਹਿਬ ਨੂੰ ਔਰ ਉਹਨਾਂ ਦੇ 92 ਐਮਐਲਏ ਜਿਨ੍ਹਾਂ ਨੂੰ ਅਸੀਂ ਜਿਤਾ ਕੇ ਸੱਤਾ ਵਿੱਚ ਲਿਆਂਦਾ, ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਖਰਚੇ ਨੇ 15,000 ਦੇ ਵਿੱਚ ਕਿੱਥੋਂ ਕਿੱਥੋਂ ਪੂਰੇ ਹੁੰਦੇ ਨੇ, ਸਾਨੂੰ ਦੱਸ ਦਿੱਤੇ ਜਾਣ ਤਾਂ ਅਸੀਂ ਅੱਜ ਤੋਂ ਬਾਅਦ ਕਿਤੇ ਵੀ ਧਰਨਾ ਨਹੀਂ ਲਾਵਾਂਗੇ।
ਅਗਲਾ ਸੰਘਰਸ਼ ਕੀ ਹੋਏਗਾ ਮੈਡਮ?
ਜੇਕਰ ਇਹ ਸਾਨੂੰ ਇਹਨਾਂ ਨੇ ਵਾਅਦੇ ਪੂਰੇ ਨਾ ਕੀਤੇ ਤਾਂ ਅਗਲਾ ਸੰਘਰਸ਼ ਸਾਡਾ ਦਿਨ ਬਾ ਦਿਨ ਜਿਹੜਾ ਹੈਗਾ ਹੋਰ ਤਿੱਖਾ ਹੁੰਦਾ ਜਾਏਗਾ।